ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਜਿਹੜੇ ਬਰਗਾੜੀ ਦੇ ਵੀ ਇਹ ਬਾਦਲ ਤੇ ਇਹ ਸੁਖਬੀਰ ਸਿੰਘ ਤੇ ਸੈਣੀ ਹੈ, ਇਹਨਾਂ ਨੂੰ ਵੀ ਗ੍ਰਿਫਤਾਰ ਕਰੋ ਕਿ ਜਿੰਨਾ ਚਿਰ ਵੱਡੇ ਮਲਾਪਕ ਕੈਪਟਨ ਸਾਹਿਬ ਨਹੀਂ ਫੜਦੇ ਕਾਂਗਰਸ, ਉਨਾ ਚਿਰ ਇਹ ਡਰੱਗ ਰੋਕੀ ਨਹੀਂ ਜਾਣੀ ਹੈਗੀ।
ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਸਿਖਰਾਂ ਤੇ ਹੈ। ਹਾਲ ਹੀ ਦੇ ਵਿੱਚ ਮੀਡੀਆ ਦੇ ਰੂਬਰੂ ਹੁੰਦਿਆਂ ਹੋਇਆਂ ਪੰਜਾਬ ਦੀ ਸਿਆਸਤ ਨੂੰ ਲੈ ਕੇ ਅਤੇ ਪੰਜਾਬ ਦੇ ਅਜੋਕੇ ਹਾਲਾਤਾਂ ਨੂੰ ਲੈ ਕੇ ਸਰਦਾਰ simranjit singh mann ਨੇ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਕੁਛ ਕੀਤਾ, ਉਹਨੂੰ ਮਾਫੀ ਦਵਾਤੀ ਹੈ, ਫਿਰ ਬਰਗਾੜੀ ਦੇ ਵਿੱਚ ਬੇਅਦਬੀ ਕੀਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਫਿਰ ਸਿੱਖ ਮਰਵਾਤੇ ਹੈ। ਇਹਦੇ ਨਾਲ ਸਿੱਖ ਬਿਲਕੁਲ ਇਹਨਾਂ ਨੂੰ ਵੋਟ ਪਾਉਣ ਦੇ ਲਈ ਤਿਆਰ ਨਹੀਂ ਹੈ। ਹੁਣ ਬਾਦਲ ਨੇ ਢੀਂਡਸਾ ਸਾਹਿਬ ਨੂੰ ਬਲੀ ਦਾ ਬੱਕਰਾ ਬਣਾਤਾ ਪਰਮਿੰਦਰ ਸਿੰਘ ਨੂੰ, ਕਿ ਉਹ ਸਾਨੂੰ ਦੱਸੇ ਕਿ ਜਦੋਂ ਤੇਰੇ ਪਾਪਾ ਜੀ ਨੂੰ ਮਿਨਿਸਟਰ ਨਹੀਂ ਬਣਾਇਆ ਸੈਂਟਰ ਦੇ ਵਿੱਚ ਤੇ ਕੱਲ੍ਹ ਦੀ ਬੀਬੀ ਜਵਾਕਣੀ ਉੱਥੇ ਸੈਂਟਰ ਦਾ ਵਜ਼ੀਰ ਬਣਾਤਾ, ਇਹ ਤਾਂ ਬੜੀ ਭਾਰੀ ਬੇਇਨਸਾਫੀ ਹੈ ਜੀ। ਹੁਣ ਜਾਇਜ਼ ਹੈ ਉਹਨਾਂ ਦਾ ਰੋਸ। ਹਾਂ, ਫਿਰ ਉਦੋਂ ਫਿਰ ਰਿਜ਼ਾਈਨ ਉਦੋਂ ਰਿਜ਼ਾਈਨ ਕਰਨਾ ਚਾਹੀਦਾ ਸੀ ਢੀਂਡਸਾ ਸਾਹਿਬ ਨੂੰ।
ਉਦੋਂ
ਇਖਲਾਕ ਤਾਂ ਇਹੀ ਹੈ ਕਿ ਜਦੋਂ ਇਹ ਕੋਈ ਇਹੋ ਜਿਹਾ ਕੰਮ ਹੋ ਜਾਏ, ਤੁਸੀਂ ਵਜ਼ੀਰ ਸੀਗੇ, ਤੁਸੀਂ ਉਸੇ ਸਮੇਂ ਰਿਜ਼ਾਈਨ ਕਰਦੇ।
ਹਾਂਜੀ।
ਇਸੇ ਤਰ੍ਹਾਂ ਜਿਹੜਾ ਟਕਸਾਲੀ ਅਕਾਲੀ ਦਲ ਹੈ, ਉਸ ਨੂੰ ਵੀ ਉਸੇ ਵੇਲੇ ਅਸਤੀਫਾ ਦੇ ਕੇ ਬਾਹਰ ਨਿਕਲਣਾ ਚਾਹੀਦਾ ਸੀ ਬਾਦਲ ਦਲ ਤੋਂ। ਬਾਅਦ ਦੇ ਵਿੱਚ ਹੁਣ ਵੋਟਾਂ ਲੈਣ ਦੇ ਲਈ ਕਹਿਣਾ ਕਿ ਇਹ ਅਸੀਂ ਇਸ ਫੈਸਲੇ ਨੂੰ ਗਲਤ ਸਮਝਦੇ ਹਾਂ, ਫਿਰ ਛੋਟਾ ਢੀਂਡਸਾ ਸਾਹਿਬ ਫਿਰ ਉਸੇ ਪਾਰਟੀ ਦੇ ਨਾਲ ਰਲ ਕੇ ਉਸੇ ਟਿਕਟ ਦੇ ਉੱਤੇ ਕਿਉਂ ਇਲੈਕਸ਼ਨ ਲੜ ਰਹੇ ਹੈ? ਇਹ ਤਾਂ ਅਖਲਾਕ ਨਹੀਂ ਹੈ ਨਾ। ਉੱਥੇ ਜਾ ਕੇ ਦੇਖਾਂਗੇ ਸੁੱਟ ਸਾਹਿਬ ਕਿਹੜੀ ਪਾਰਟੀ ਅੱਗੇ ਆਉਂਦੀ ਹੈ ਤੇ ਉਹਨਾਂ ਦੇ ਵਿੱਚੋਂ ਜਿਹੜਾ ਬੰਦਾ ਧਰਮ ਨਿਰਪੱਖ ਹੋਊਗਾ, ਜਿਹੜਾ ਸਿੱਖ ਕੌਮ ਤੇ ਪੰਜਾਬੀ ਨੂੰ ਇਹ ਜਸਟਿਸ ਦੇ ਸਕੂਗਾ, ਇਨਸਾਫ, ਉਸ ਨੂੰ ਅਸੀਂ ਚੁਣਾਂਗੇ।
ਜੀ। ਜੀ। ਜੀ।
ਤੇ ਇਹ ਤਾਂ ਪਾਰਟੀ ਦਾ ਫੈਸਲਾ ਹੋਊਗਾ।
ਜੀ।
ਮੈਂ ਤਾਂ ਇਕੱਲਾ ਇੱਥੇ ਬੋਲ ਰਿਹਾ, ਮੈਂ ਇਕੱਲਾ ਤਾਂ ਫੈਸਲਾ ਨਹੀਂ ਕਰ ਸਕਦਾ। ਆਹ ਸਾਰੇ ਮੇਰੇ ਬੈਠੇ ਆ ਸੱਜਣ।
ਜੀ ਜੀ। ਧਰਮਸ਼ਾਲਾ ਧਰਮਸ਼ਾਲਾ ਵੀ ਕਿਵੇਂ ਕਰਵਾਈ
ਦੇਖੋ, ਕੈਪਟਨ ਸਾਹਿਬ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਡਰੱਗ ਮਾਫੀਆ ਨੂੰ ਖਤਮ ਕਰਾਂਗੇ।
ਜੀ।
ਜੇ ਡਰੱਗ ਮਾਫੀਆ ਨਹੀਂ ਖਤਮ ਕਰ ਸਕੇ, ਇਸੇ ਕਰਕੇ ਉਸ ਬੰਦੇ ਨੇ ਜਿਹੜਾ ਡਰੱਗਸ ਦਾ ਵਪਾਰ ਕਰਦਾ ਸੀ, ਉਹਨੇ ਜਾ ਕੇ ਉਹ ਬੀਬੀ ਨੂੰ ਗੋਲੀ ਮਾਰੀ ਹੈ।
ਜੀ। ਜੀ।
ਇਹਦਾ ਮਤਲਬ ਹੈ ਕਿ ਜਿੰਨਾ ਚਿਰ ਵੱਡੇ ਮਲਾਪਕ ਕੈਪਟਨ ਸਾਹਿਬ ਨਹੀਂ ਫੜਦੇ ਕਾਂਗਰਸ, ਉਨਾ ਚਿਰ ਇਹ ਡਰੱਗ ਰੋਕੀ ਨਹੀਂ ਜਾਣੀ ਹੈਗੀ।
ਜੀ।
ਅੱਜ ਕਰ ਲੈਣ, ਕੱਲ੍ਹ ਕਰ ਲੈਣ।
ਜੀ।
ਤੇ ਜਿਹੜੇ ਬਰਗਾੜੀ ਦੇ ਵੀ ਇਹ ਬਾਦਲ ਤੇ ਇਹ ਸੁਖਬੀਰ ਸਿੰਘ ਤੇ ਸੈਣੀ ਹੈ, ਇਹਨਾਂ ਨੂੰ ਵੀ ਗ੍ਰਿਫਤਾਰ ਕਰੋ, ਕਿਉਂ ਕਰਕੇ ਉਹ ਰਿਪੋਰਟ ਦੇ ਵਿੱਚ ਸਰਦਾਰ ਰਣਜੀਤ ਸਿੰਘ ਦੀ ਰਿਪੋਰਟ 'ਚ ਆ ਗਿਆ ਕਿ ਇਹ ਜ਼ਾਲਮ ਆਦਮੀ ਹੈ ਜਿਨ੍ਹਾਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਹੈ।
ਜੀ। ਜੀ ਜੀ।
ਬਿਲਕੁਲ ਗਲਤ ਹੈ ਜੀ। ਅਸੀਂ ਤਾਂ ਇਲਜ਼ਾਮ ਲਾਉਂਦੇ ਹਾਂ ਜਿਹੜੇ ਅਠਾਹਠ ਮੁਸਲਮਾਨ ਪਾਕਿਸਤਾਨੀ ਮਾਰਤੇ ਉੱਥੇ ਪਾਣੀਪਤ ਹਰਿਆਣੇ ਦੇ ਵਿੱਚ, ਤੇ ਹੁਣ ਹਰਿਆਣੇ ਦੇ ਵਿੱਚ ਫੇਰ ਗੁਰਦੁਆਰੇ ਦੇ ਉੱਤੇ ਮਤਸਬੀ ਲੋਕਾਂ ਨੇ ਅਟੈਕ ਕਰਤਾ, ਇੱਕ ਸਿੱਖ ਮਾਰਤਾ ਹੈਗਾ।
ਜੀ।
ਇਹ ਹਰਿਆਣੇ ਦੀ ਜਿਹੜੀ ਰਾਜ ਰਾਜਨੀਤੀ ਹੈ, ਉਹ ਤਾਂ ਬਿਲਕੁਲ ਮਤਸਬੀ ਹੋਈ ਪਈ ਹੈ। ਤੇ ਅਜੇ ਤੱਕ ਜਿਹੜੀ ਇਹ ਏਜੰਸੀ ਨੂੰ ਕੀ ਕਹਿੰਦਾ, ਜਿਹੜੀ ਇਹ ਜਿਹਨੇ ਤਫਤੀਸ਼ ਕੀਤੀ ਹੈ, ਇਨਵੈਸਟੀਗੇਸ਼ਨ ਏਜੰਸੀ, ਇਸ ਨੇ ਤਾਂ ਪੂਰਾ ਮਤਸਬੀ ਤੌਰ ਦੇ ਉੱਤੇ ਕੇਸ ਖਰਾਬ ਕੀਤਾ। ਉਹ ਤਾਂ ਜੱਜ ਨੇ ਵੀ ਕਹਿਤਾ ਕਿ ਇਹਨਾਂ ਨੇ ਖਰਾਬ ਕੀਤਾ ਹੈਗਾ।
ਅੱਛਾ ਜੀ।
ਅਜੇ ਸਾਡਾ ਫੈਸਲਾ ਨਹੀਂ ਹੋਇਆ ਜੀ, ਕਿਉਂ ਕਰਕੇ ਬਹੁਤੀਆਂ ਪਾਰਟੀਆਂ ਕਹਿੰਦੀਆਂ ਕਿ ਜਿਵੇਂ ਅਕਾਲੀ ਦਲ ਟਕਸਾਲ ਹੈ ਕਿ ਅਸੀਂ ਨਰਿੰਦਰ ਮੋਦੀ ਨੂੰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਹਾਂ।
ਜੀ। ਹਾਂਜੀ।
ਹੂੰ ਫਿਰ ਬਾਦਲ ਦਲ ਵੀ ਕਹਿੰਦਾ ਕਿ ਅਸੀਂ ਮੋਦੀ ਸਾਹਿਬ ਨੂੰ ਪ੍ਰਾਈਮ ਮਿਨਿਸਟਰ ਦੇਖਣਾ ਚਾਹੁੰਦੇ ਹਾਂ। ਇਹ ਪਾਰਟੀਆਂ ਬਿਲਕੁਲ ਪੰਜਾਬ ਤੇ ਸਿੱਖ ਕੌਮ ਦੇ ਉਲਟ ਚੱਲ ਰਹੀਆਂ, ਅਸੀਂ ਇਹਨਾਂ ਨੂੰ ਬਰਦਾਸ਼ਤ ਨਹੀਂ ਕਰ ਸਕਦੇ ਹੈਗੇ।
ਜਿਹੜਾ ਮੇਰਾ ਏਜੰਡਾ ਕੀ ਹੈ ਜਿਹੜਾ ਮੀਟਿੰਗ ਦਾ?
ਮੁੱਖ ਏਜੰਡਾ ਜੀ ਕਿ ਇਹ ਸਾਡੇ ਨੌ ਹਲਕੇ ਹੈਗੇ ਆ ਪਾਰਲੀਮੈਂਟਰੀ ਸੀਟ ਦੇ ਵਿੱਚ, ਤੇ ਨੌਵੇਂ ਹਲਕਿਆਂ ਦੇ ਵਿੱਚ ਮੀਟਿੰਗਾਂ ਹੋਈਆਂ ਬੜੀਆਂ ਜ਼ਬਰਦਸਤ ਸਾਡੀਆਂ। ਅੱਜ ਅਖੀਰਲੀ ਮੀਟਿੰਗ ਧੂਰੀ ਦੀ ਹੈਗੀ ਹੈ। ਇਹ ਤੋਂ ਬਾਅਦ ਸਾਡੀ ਪਾਰਟੀ ਦੇ ਜਿਹੜੇ ਨੌ ਹਲਕੇ ਹੈਗੇ ਆ, ਉਹਨਾਂ ਨੂੰ ਚਾਰ ਡਿਵੀਜ਼ਨਾਂ ਦੇ ਵਿੱਚ ਵੰਡਿਆ ਗਿਆ। ਇਹ ਤੋਂ ਬਾਅਦ ਅਸੀਂ ਇੱਕ ਇੱਕ ਡਿਵੀਜ਼ਨ ਦੀ ਮੀਟਿੰਗ ਕਰਾਂਗੇ। ਉਹ ਤੋਂ ਬਾਅਦ ਜਦੋਂ ਛੱਤੀ ਮੀਟਿੰਗਾਂ ਹੋ ਗਈਆਂ, ਉਹ ਤੋਂ ਬਾਅਦ ਬਹੁਤ ਤਕੜੀਆਂ ਰੈਲੀਆਂ ਅਸੀਂ ਬਰਨਾਲੇ ਤੇ ਸੰਗਰੂਰ ਕਰਾਂਗੇ ਤੇ ਆਪਣਾ ਹੱਕ ਜਮਾਵਾਂਗੇ ਕਿ ਅਸੀਂ ਹੀ ਹੈ ਜਿਹੜੇ ਇਹ ਚੈਲੰਜ ਕਰ ਸਕਦੇ ਹੈ ਮੋਦੀ, ਰਾਹੁਲ ਗਾਂਧੀ ਤੇ ਬਾਕੀਆਂ ਦੀਆਂ ਪਾਰਟੀ 'ਚ ਪਾਰਲੀਮੈਂਟ 'ਚ। ਕਿਉਂ ਕਰਕੇ ਇਹਨਾਂ ਨੇ ਵਾਅਦੇ ਬਹੁਤ ਕੀਤੇ ਆ। ਇੰਦਰਾ ਗਾਂਧੀ ਨੇ ਕੀਤਾ ਸੀ ਗਰੀਬੀ ਹਟਾਊਂਗਾ ਹਟਾਊਂਗੀ, ਫਿਰ ਕਹਿੰਦਾ ਸੀ ਮਕਾਨ, ਕੀ ਕਹਿੰਦੇ ਸੀ, ਘਰ ਘਰ ਰੋਜ਼ਗਾਰ ਕੈਪਟਨ ਸਾਹਿਬ ਕਹਿੰਦੇ ਆ, ਫਿਰ ਸਮਾਰਟਫੋਨਸ ਕਹਿੰਦੇ ਆ।
ਘਰ ਘਰ ਰੁਜ਼ਗਾਰ।
ਫਿਰ ਮੋਦੀ ਨੇ ਕਿਹਾ ਕਿ ਦੋ ਕਰੋੜ ਮੈਂ ਨੌਕਰੀਆਂ ਦਊਂਗਾ। ਫਿਰ ਉਹਨੇ ਕਿਹਾ ਕਿ ਪੰਦਰਾਂ ਲੱਖ ਰੁਪਈਆ ਮੈਂ ਹਰੇਕ ਬਲੈਕ ਮਨੀ ਕਢਾ ਕੇ ਹਰੇਕ ਦੇ ਬੈਂਕ ਦੇ ਵਿੱਚ ਪੰਦਰਾਂ ਪੰਦਰਾਂ ਲੱਖ ਦਊਂਗਾ। ਹੁਣ ਰਾਹੁਲ ਗਾਂਧੀ ਕਹਿੰਦਾ ਮੈਂ ਹਰੇਕ ਗਰੀਬ ਦੇ ਛੇ ਹਜ਼ਾਰ ਰੁਪਈਆ ਮਹੀਨੇ ਦਾ ਦੇਵਾਂਗਾ। ਹੁਣ ਜਿੰਨਾ ਚਿਰ ਤੁਹਾਡੇ ਕੋਲੇ ਪਾਰਲੀਮੈਂਟ ਦੇ ਵਿੱਚ ਇਹੋ ਜਿਹਾ ਐਮ ਪੀ ਨਹੀਂ ਹੈ ਜਿਹੜਾ ਇਹਨਾਂ ਦੇ ਉੱਤੇ ਕੁੰਡਾ ਰੱਖੇ ਤੇ ਉੱਥੇ ਬੋਲੇ ਕਿ ਜਿਹੜੇ ਤੁਸੀਂ ਵਾਅਦੇ ਇੰਦਰਾ ਗਾਂਧੀ ਤੋਂ ਲੱਗ ਕੇ ਅੱਜ ਬਹੱਤਰ ਸਾਲ ਹੋ ਗਏ ਹੈ ਸੰਤਾਲੀ ਨੂੰ, ਤੇ ਅਜੇ ਤੱਕ ਤੁਸੀਂ ਪੂਰੇ ਨਹੀਂ ਕੀਤੇ, ਤੇ ਫਿਰ ਅਗਾਂਹ ਜਾ ਕੇ ਕਿਵੇਂ ਕਰੋਗੇ? ਨਾ ਤਾਂ ਸਾਡੇ ਕੋਲੇ ਡਾਕਟਰ ਹੈ, ਨਾ ਸਾਡੇ ਕੋਲੇ ਹਸਪੀਟਲ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੇ ਆਪਾਂ ਹਸਪੀਟਲ ਦੀ ਗੱਲ ਕਰਦੇ ਹਾਂ ਤੇ ਤੁਹਾਨੂੰ ਲੁਧਿਆਣੇ ਜਾਣਾ ਪੈਂਦਾ, ਉਹ ਕਿਹੜਾ ਸੀ ਐ ਡੀ ਐਮ ਸੀ ਹੈ ਨਾ, ਲੱਖਾਂ ਰੁਪਏ ਉੱਥੇ ਖਰਚ ਹੋ ਜਾਂਦੇ ਆ।
ਜੀ। ਜੀ।
ਪਰ ਜਿਹੜਾ ਸਾਡਾ ਫਾਈਨੈਂਸ ਮਿਨਿਸਟਰ ਹੈ ਯੂਨੀਅਨ ਦਾ ਜੇਠ ਅਰੁਣ ਜੇਟਲੀ, ਉਹਨੇ ਇਲਾਜ ਕਰਾਇਆ ਅਮਰੀਕਾ ਜਾ ਕੇ। ਹੁਣ ਬੀਜੇਪੀ ਵਾਲੇ ਕਹਿੰਦੇ ਆ ਕਿ ਅਸੀਂ ਵਫਾਦਾਰ ਹਾਂ ਇੰਡੀਆ ਨੂੰ, ਅਸੀਂ ਨੈਸ਼ਨਲਿਸਟ ਹੈ, ਅਸੀਂ ਇੱਥੋਂ ਦੇ ਪੱਕੇ ਹੈ।
ਜੀ।
ਪਰ ਮੇਰਾ ਮਤਲਬ ਜੇ ਤੁਹਾਨੂੰ ਆਪਣੇ ਡਾਕਟਰਾਂ ਦੇ ਉੱਤੇ, ਹਸਪਤਾਲਾਂ ਦੇ ਉੱਤੇ ਵਿਸ਼ਵਾਸ ਨਹੀਂ ਤੇ ਤੁਸੀਂ ਉੱਡ ਜਾਂਦੇ ਹੋ ਅਮਰੀਕਾ ਨੂੰ, ਤੇ ਜਿਹੜਾ ਕਨਸਟੀਟਿਊਸ਼ਨ ਹੈ ਉਹਦੀ ਆਰਟੀਕਲ ਚੌਦਾਂ ਕਹਿੰਦੀ ਹੈ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਅਸੀਂ ਸਾਰੇ ਬਰਾਬਰ ਹੈ। ਫਿਰ ਸੋਢੀ ਸਾਹਿਬ, ਤੁਸੀਂ ਸਾਰੇ ਤੁਸੀਂ ਕਿਉਂ ਨਹੀਂ ਜਾ ਜਾ ਸਕਦੇ ਅਮਰੀਕਾ ਇਲਾਜ ਦੇ ਲਈ? ਮੇਰਾ ਮਤਲਬ ਹੈ ਇੱਥੇ ਤਾਂ ਕਿਸੇ ਦਾ ਇਲਾਜ ਹੈ ਨਹੀਂ, ਨਾ ਸਾਡੇ ਸਕੂਲ ਹੈਗੇ ਹੈ। ਸਕੂਲ ਦੇ ਗਰੀਬ ਆਦਮੀ ਜਿਹੜੇ ਹੈਗੇ ਆ, ਉਹਨਾਂ ਦਾ ਤਾਂ ਪਹੁੰਚ ਹੀ ਨਹੀਂ ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ। ਅਤੇ ਪੰਜਾਬੀ ਯੂਨੀਵਰਸਿਟੀ ਦੇ ਅੰਕੜੇ ਹੈਗੇ ਆ ਕਿ ਇਹ ਸਿਰਫ ਤਿੰਨ ਪਰਸੈਂਟ ਪਿੰਡਾਂ ਦੇ ਲੋਕ ਸਾਡੇ ਟੈਕਨੀਕਲ ਕਾਲਜਸ ਦੇ ਵਿੱਚ ਆ ਕੇ ਦਾਖਲਾ ਲੈਂਦੇ ਆ। ਇਹ ਸਾਰੀਆਂ ਚੀਜ਼ਾਂ ਦੇ ਲਈ ਇੱਕ ਕੁੰਡਾ ਹੋਣਾ ਪਾਰਲੀਮੈਂਟ ਦੇ ਵਿੱਚ ਬਹੁਤ ਜ਼ਰੂਰੀ ਹੈ, ਜਿਹੜਾ ਸਿਰਫ ਅਕਾਲੀ ਦਲ ਅੰਮ੍ਰਿਤਸਰ ਦੇ ਸਕਦਾ। ਹੁਣ ਦੇਖੋ, ਸਿੱਖਾਂ ਦੀਆਂ ਬੜੀਆਂ ਆਸਾਂ ਬੱਝੀਆਂ ਪਈਆਂ ਸੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਉੱਤੇ, ਉਹਦੇ ਉੱਤੇ ਵੀ ਰੋਂਦ ਪਿੱਟ ਲਿਆ ਸੈਂਟਰ ਬੀਜੇਪੀ ਤੇ ਸੈਂਟਰ ਦੀ ਸਰਕਾਰ ਨੇ, ਤੇ ਕੈਪਟਨ ਅਮਰਿੰਦਰ ਸਿੰਘ ਵੀ ਕਈ ਵਾਰੀ ਨਿੰਦਿਆ ਕੀਤੀ ਹੈ, ਤੇ ਉਹ ਸਾਰਾ ਇਹ ਜਿਹੜਾ ਐਗਰੀਮੈਂਟ ਸੀਗਾ, ਫੈਸਲਾ ਸੀ, ਉਹ ਵੀ ਖਤਰੇ ਦੇ ਵਿੱਚ, ਠੰਡੇ ਬਸਤੇ ਦੇ ਵਿੱਚ ਸੈਂਟਰ ਨੇ ਪਾਤਾ।
ਜੀ।
ਉਹ ਕਹਿੰਦੇ ਆ ਜੀ ਪੁਲਵਾਮਾ ਦੇ ਵਿੱਚ ਜਿਹੜੇ ਇਹ ਬੰਦਿਆਂ ਦਾ ਨੁਕਸਾਨ ਹੋਇਆ ਉਹ ਸਾਨੂੰ ਪੂਰੀ ਰਿਪੋਰਟ ਨਹੀਂ ਦਿੰਦੇ। ਹੁਣ ਦੇਖੋ, ਪੁਲਵਾਮੇ ਦੇ ਵਿੱਚ ਬਤਾਲੀ ਸੀ ਆਰ ਪੀ ਐਫ ਦੇ ਬੰਦੇ ਮਾਰੇ ਗਏ ਆ, ਜਿਹਦਾ ਸਾਰਿਆਂ ਨੂੰ ਅਫਸੋਸ ਹੈ। ਪਰ ਮੇਰਾ ਮਤਲਬ ਪੁਲਵਾਮੇ ਦਾ ਇਹ ਕਰਕੇ ਕਿ ਕਰਤਾਰਪੁਰ ਦਾ ਲੰਬਾ ਕਰ ਦੇਣਾ, ਕਿ ਪਾਕਿਸਤਾਨ ਨੇ ਉਹ ਬੰਦੇ ਪਾਤੇ ਹੈ ਜਿਹੜਾ ਇੰਡੀਆ ਕਹਿੰਦਾ ਕਿ ਉਹ ਖਾਲਿਸਤਾਨੀ ਹੈਗੇ ਆ। ਪੈਨਲ ਦੇ ਵਿੱਚ ਜਿਹੜਾ ਕਰਤਾਰਪੁਰ ਸਾਹਿਬ ਦਾ ਪੈਨਲ ਪਾਕਿਸਤਾਨ ਨੇ ਬਣਾਇਆ, ਉਹਦੇ ਕਹਿੰਦੇ ਕਿ ਜੀ ਇਹ ਖਾਲਿਸਤਾਨੀ ਹੈ। ਹੁਣ ਪਾਕਿਸਤਾਨ ਨਾਲੇ ਇੰਡੀਆ ਕਹਿੰਦਾ ਹੈ ਕਿ ਉਹ ਸਾਡੇ ਦੁਸ਼ਮਣ ਨੇ ਜਿਹੜੇ ਖਾਲਿਸਤਾਨੀ ਹੈ, ਠੀਕ ਹੈ। ਹੁਣ ਜਦੋਂ ਇੰਡੀਆ ਕਹਿੰਦਾ ਪਾਕਿਸਤਾਨ ਸਾਡਾ ਦੁਸ਼ਮਣ ਹੈ, ਫਿਰ ਉਹਦੇ ਨਾਗਰਿਕ ਤਾਂ ਸੋਢੀ ਸਾਹਿਬ ਦੁਸ਼ਮਣ ਹੀ ਹੋਣਗੇ ਤੁਹਾਡੇ, ਹੈ ਨਾ?
ਬਿਲਕੁਲ ਬਿਲਕੁਲ।
ਜੇ ਪਾਕਿਸਤਾਨ ਤੁਹਾਡਾ ਦੁਸ਼ਮਣ ਮੁਲਕ ਹੈ, ਫਿਰ ਉਹਦੇ ਨਾਗਰਿਕ ਵੀ ਤੁਹਾਡੇ ਦੁਸ਼ਮਣ ਹੋਣਗੇ। ਫਿਰ ਕਰਤਾਰਪੁਰ ਸਾਹਿਬ ਜਿਹੜਾ ਗੁਰੂ ਨਾਨਕ ਸਾਹਿਬ ਕਹਿੰਦੇ ਆ ਨਾ ਅਸੀਂ ਹਿੰਦੂ ਹੈ ਨਾ ਮੁਸਲਮਾਨ ਹੈ, ਤੇ ਹਿੰਦੂ ਤੇ ਮੁਸਲਮਾਨ ਦੀ ਸਦੀਆਂ ਤੋਂ ਦੁਸ਼ਮਣੀ ਹੈ, ਇੱਟ ਕੁੱਤੇ ਦਾ ਵੈਰ ਹੈ। ਜੇ ਸਿੱਖ ਵਿੱਚ ਪੈ ਕੇ ਇੱਕ ਪੁਲ ਬਣ ਜਾਣ, ਇੱਕ ਬਫਰ ਬਣ ਜਾਣ, ਤੇ ਕਿੰਨਾ ਸੁਖਾਲਾ ਹੋ ਜਾਊਗਾ ਕਿ ਹਿੰਦੂ ਮੁਸਲਮਾਨ ਦੀ ਏਕਤਾ ਹੋ ਜੂ, ਜਿਹੜਾ ਵੈਰ ਹੈ, ਜਿਹੜੀ ਜੜ੍ਹ ਹੈ, ਉਹ ਵੱਢੀ ਜਾਊਗੀ। ਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਤੁਸੀਂ ਕਿਉਂ ਖਤਰੇ 'ਚ ਪਾ ਰਹੇ ਹੋ? ਇਹ ਜਾਣ ਕੇ ਸਿੱਖਾਂ ਦੇ ਉੱਤੇ ਠੇਸ ਹੈ। ਤੇ ਸਾਨੂੰ ਦੂਜੀਆਂ ਜਿਹੜੀਆਂ ਪਾਰਟੀਆਂ, ਅਮਰਿੰਦਰ ਸਿੰਘ ਬਾਦਲ, ਆਮ ਆਦਮੀ ਪਾਰਟੀ ਦੱਸਣ ਕਿ ਜਿਹੜਾ ਫੇਰ ਕਰਤਾਰਪੁਰ ਸਾਹਿਬ ਦਾ ਲਾਂਘੇ ਦੇ ਉੱਤੇ ਖਤਰਾ ਪਾਤਾ ਬੀਜੇਪੀ ਆਰਐਸਐਸ ਨੇ, ਤੁਹਾਡੇ ਵਿਚਾਰ ਕੀ ਹੈ? ਕਿਉਂ ਕਰਕੇ ਤੁਸੀਂ ਸਾਰੇ ਕਹਿੰਦੇ ਹੋ, ਜਿਹੜਾ ਟਕਸਾਲੀ ਅਕਾਲੀ ਦਲ ਹੈ, ਬ੍ਰਹਮਪੁਰਾ ਸਾਹਿਬ ਕਹਿੰਦੇ ਹੈ ਅਸੀਂ ਜਿੱਤ ਕੇ ਨਰਿੰਦਰ ਮੋਦੀ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਹੈ। ਫਿਰ ਬਾਦਲ ਸਾਹਿਬ ਕਹਿੰਦੇ ਆ ਕਿ ਅਸੀਂ ਨਰਿੰਦਰ ਮੋਦੀ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਹੈ। ਹੁਣ ਜੇ ਸਾਰੇ ਲੋਕ ਆਮ ਆਦਮੀ ਪਾਰਟੀ ਸਾਰੇ ਨਰਿੰਦਰ ਮੋਦੀ ਤੇ ਬੀਜੇਪੀ ਤੇ ਆਰਐਸਐਸ ਨੂੰ ਉੱਤੇ ਲਿਆਉਣਾ ਚਾਹੁੰਦੇ ਆ, ਤਾਂ ਫਿਰ ਕਰਤਾਰਪੁਰ ਸਾਹਿਬ ਤੇ ਗਰੀਬਾਂ ਨੂੰ ਇਨਸਾਫ ਕਿਵੇਂ ਮਿਲੂਗਾ? ਕਿਉਂ ਕਰਕੇ ਮੋਦੀ ਸਾਹਿਬ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ ਹੈਗਾ। ਨਾ ਤਾਂ ਦੋ ਕਰੋੜ ਦੇ ਵਿੱਚੋਂ ਕਿਸੇ ਨੂੰ ਸਾਨੂੰ ਨੌਕਰੀ ਦਵਾਈ ਹੈਗੀ ਹੈ, ਨਾ ਜਿਹੜਾ ਪੰਦਰਾਂ ਲੱਖ ਉਹਨਾਂ ਨੇ ਬਲੈਕ ਮਨੀ ਖਤਮ ਕਰਕੇ ਇਹ ਸਾਡੇ ਖਾਤਿਆਂ ਦੇ ਵਿੱਚ ਪਾਉਣਾ ਸੀ ਉਹ ਪਾਇਆ ਹੈਗਾ। ਹੁਣ ਹੋਰ ਰਾਹੁਲ ਗਾਂਧੀ ਹੋਰ ਵਾਅਦੇ ਕਰੀ ਜਾਂਦਾ। ਮੇਰਾ ਮਤਲਬ ਜਿਹੜੀ ਕੈਂਪੇਨ ਹੈ ਇਲੈਕਸ਼ਨਾਂ ਦੀ, ਇਹ ਤਾਂ ਵਾਅਦਿਆਂ ਦੇ ਨਾਲ ਲੱਦਤੀ, ਪਰ ਲੱਦੀ ਜ਼ਰੂਰ ਹੈ, ਪਰ ਇਹਨੂੰ ਕਿਸੇ ਟਿਕਾਣੇ ਸਿਰ ਤਾਂ ਕਿਸੇ ਨੇ ਵੀ ਨਹੀਂ ਪਹੁੰਚਾਇਆ ਹੈਗਾ। ਹੁਣ ਬਹੱਤਰ ਸਾਲ ਹੋ ਗਏ ਉੱਨੀ ਸੌ ਸੰਤਾਲੀ ਤੋਂ ਇਹ ਵਾਅਦੇ ਕਰਦੇ ਰਹੇ, ਗਰੀਬੀ ਹਟਾਵਾਂਗੇ, ਕੱਪੜਾ, ਫੇਰ ਕੀ ਕਹਿੰਦੀ ਸੀ ਇੰਦਰਾ ਗਾਂਧੀ, ਕੱਪੜਾ, ਇਹ ਰੋਟੀ, ਮਕਾਨ। ਕਿਸੇ ਕੋਲੇ ਮਕਾਨ ਨਹੀਂ। ਸਾਡੇ ਜਿਹੜੇ ਰੰਗਰੇਟੇ ਸਿੱਖ ਹੈ ਉਹਨਾਂ ਦੀ ਬੁਰੀ ਹਾਲਤ ਹੈ, ਜਿਹੜੇ ਖੇਤ ਮਜ਼ਦੂਰ ਹੈ ਉਹਦੀ ਬੁਰੀ ਹਾਲਤ ਹੈ, ਜਿਹੜਾ ਕਿਸਾਨ ਹੈ ਤੁਹਾਡੇ ਧੂਰੀ ਦਾ, ਐਡੇ ਵੱਡੇ ਇੱਥੇ ਨ- ਧਰਨੇ ਹੋਏ ਆ ਸ਼ੂਗਰ ਕੇਨ ਦੇ, ਗੰਨੇ ਦੇ, ਕਮਾਦਾਂ ਦੇ, ਅਤੇ ਜਿਹੜਾ ਪੈਸਾ ਸੇਠਾਂ ਦੇ ਕੋਲੇ ਫਸਿਆ ਹੋਇਆ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੰਟਰਸਟ ਦੇ ਨਾਲ, ਵਿਆਜ ਦੇ ਨਾਲ ਵਾਪਸ ਕੀਤਾ ਜਾਵੇ। ਇੱਥੇ ਤਾਂ ਮਰਨ ਦੇ ਉੱਤੇ ਆ ਗਏ ਸੀਗੇ ਕਿਸਾਨ, ਫੇਰ ਇੱਥੇ ਧਰਨਾ ਚੁਕਾਇਆ ਹੈਗਾ। ਮੇਰਾ ਮਤਲਬ ਜੇ ਤੁਸੀਂ ਕਿਸਾਨ ਨੂੰ ਕਮਜ਼ੋਰ ਕਰ ਦੋਗੇ, ਤੁਹਾਡੀ ਫੌਜ ਵੀ ਕਮਜ਼ੋਰ ਹੋ ਜਾਊ, ਤੁਹਾਡਾ ਦੇਣ ਲੈਣ ਵੀ ਕਮਜ਼ੋਰ ਹੋ ਜਾਊ, ਤੁਹਾਡੇ ਜਿੰਨੇ ਵੀ ਸੇਠ ਹੈ ਉਹ ਟਰੇਡ ਨਹੀਂ ਕਰ ਸਕਣਗੇ, ਵਪਾਰ ਨਹੀਂ ਕਰ ਸਕਣਗੇ। ਹੁਣ ਜਿੰਨਾ ਵੀ ਧੂਰੀ ਦਾ ਸੇਠ ਹੈਗਾ ਉਹ ਖੇਤੀਬਾੜੀ ਦੇ ਆਸਰੇ ਇੱਥੇ ਬੈਠਾ ਹੈ ਅਤੇ ਆਪਣਾ ਵਪਾਰ ਚਲਾ ਰਿਹਾ। ਮੇਰਾ ਮਤਲਬ ਹੈ ਕਿ ਇਹ ਖੇਤੀਬਾੜੀ ਨੂੰ ਖਤਮ ਕਰਨਾ ਬਹੁਤ ਨੁਕਸਾਨਦੇਹ ਹੈ। ਅਸੀਂ ਕਹਿੰਦੇ ਹਾਂ ਕਿ ਜਿਵੇਂ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਹਰੇਕ ਕਿਸਾਨ ਦੇ ਬੇਟੇ, ਹਰੇਕ ਕਿਸਾਨ ਮਜ਼ਦੂਰ ਦੇ ਬੇਟੇ ਨੂੰ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਜਾਂਦੀ ਸੀ, ਜਿੰਨਾ ਚਿਰ ਇਹਨਾਂ ਦੇ ਬੱਚਿਆਂ ਨੂੰ ਨਹੀਂ ਅਸੀਂ ਅੰਦਰ ਕਰਦੇ ਭਰਤੀ, ਉਨਾ ਚਿਰ ਇਹ ਬਿਲਕੁਲ ਕਿਸਾਨ ਮਾਰਿਆ ਜਾ ਰਿਹਾ। ਹੁਣ ਇਹਨੂੰ ਟਾਈਮ ਹੈ ਸਾਂਭਣ ਦਾ, ਅਤੇ ਇਹ ਨਾ ਤਾਂ ਮੋਦੀ ਸਾਹਿਬ ਦਾ ਨਾ ਕਾਂਗਰਸ ਸਾਹਿਬ ਦੀ ਹੈ। ਆਪਣੇ ਵਾਜੇ ਵਜਾਈ ਜਾਂਦੇ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਜਿਹੜੀ ਅਸਲੀ ਚੀਜ਼ ਹੈ, ਦੁੱਖ ਹੈ ਇਸ ਮੁਲਕ ਨੂੰ, ਅਸੀਂ ਕਹਿੰਦੇ ਹਾਂ ਕਿ ਤੁਸੀਂ ਬਾਰਡਰ ਖੋਲ੍ਹ ਦਿਓ ਵਾਹਗੇ ਦਾ, ਜਿਹਦੇ ਨਾਲ ਸਾਡੇ ਬੰਦੇ ਉੱਥੇ ਵਪਾਰ ਕਰਨ ਸਕਣ। ਸਿੱਖਾਂ ਨੇ ਤਾਂ ਕਰਨਾ ਨਹੀਂ, ਇਹ ਤਾਂ ਹਿੰਦੂਆਂ ਨੇ ਕਰਨਾ।
ਜਿਵੇਂ ਜਿਵੇਂ ਰਾਜਸਥਾਨ ਦੇ ਵਿੱਚ ਨਹਿਰ ਗਈ ਹੈ, ਉਹਦੇ ਪਿੱਛੇ ਜ਼ਿਮੀਂਦਾਰ ਸਿੱਖ ਗਏ ਹੈ, ਉਹਨਾਂ ਦੇ ਨਾਲ ਹੀ ਸਾਡੇ ਸੇਠ ਗਏ ਹੈ। ਜਿੰਨੇ ਵੀ ਵਪਾਰੀ ਰਾਜਸਥਾਨ 'ਚ ਹੈਗੇ, ਉਹ ਆਪਣੇ ਪੰਜਾਬ ਤੋਂ ਗਏ ਹੈ, ਆਪਣੇ ਸਿੱਖਾਂ ਦੇ ਨਾਲ ਗਏ ਹੈ। ਇਸੇ ਤਰ੍ਹਾਂ ਜਦੋਂ ਵਪਾਰ ਖੁੱਲੂਗਾ ਰੂਸ ਤੱਕ, ਚੂ ਚੀਨ ਤੱਕ, ਅਸੀਂ ਸਾਰੇ ਨੌਕਰੀ ਵੀ ਕਰਾਂਗੇ, ਵਪਾਰ ਵੀ ਕਰਾਂਗੇ। ਅੱਜ ਪੰਤਾਲੀ ਲੱਖ ਬੇਰੁਜ਼ਗਾਰ ਸਾਡੇ ਵਿੱਚ ਨੌਜਵਾਨ ਹੈਗਾ ਜਿਹੜਾ ਤੁਰਿਆ ਫਿਰਦਾ ਹੈ, ਅਤੇ ਜਿਹੜਾ ਘਰ ਘਰ ਰੋਜੀ ਹੈ ਕੈਪਟਨ ਸਾਹਿਬ ਦੀ, ਉਹ ਵੀ ਕਿਸੇ ਨੂੰ ਨਹੀਂ ਦਿੱਤੀ ਹੈਗੀ, ਨਾ ਉਹ ਸਮਾਰਟ ਟੈਲੀਫੋਨ ਦਿੱਤੇ ਹੈ, ਕੋਈ ਵਾਅਦਾ ਪੂਰਾ ਹੀ ਨਹੀਂ ਕੀਤਾ। ਅਤੇ ਅਸੀਂ ਕਹਿੰਦੇ ਹਾਂ ਇੱਕ ਖੁੰਡਾ ਚਾਹੀਦਾ ਹੈ ਉੱਥੇ ਜਿਹੜਾ ਇਹਨਾਂ ਨੂੰ ਬੋਲ ਕੇ ਦੱਸੇ ਕਿ ਤੁਸੀਂ ਕੋਈ ਵੀ ਫਰੋਡ ਹੈਗੇ ਹੋ, ਤੁਸੀਂ ਆਪਣੇ ਦੇਸ਼ ਨਾਲ ਧੋਖਾ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਵਫਾਦਾਰ ਹਾਂ, ਪਰ ਇਲਾਜ ਕਰਾਉਣ ਦੇ ਲਈ ਜੇਟਲੀ ਚਲਿਆ ਗਿਆ ਅਮੈਰੀਕਾ। ਉਹ ਤੋਂ ਬਾਅਦ ਡਿਫੈਂਸ ਮਿਨਿਸਟਰ ਜਿਹੜਾ ਪਾਣੇਕਰ ਸੀ, ਵਿਚਾਰਾ ਮਰ ਗਿਆ, ਕਹਿਣਾ ਤਾਂ ਨਹੀਂ ਚਾਹੀਦਾ ਪਰ ਕਹਿਣਾ ਜ਼ਰੂਰ ਹੈ ਰਿਕਾਰਡ ਦੇ ਲਈ, ਉਹਨੂੰ ਵੀ ਅਮਰੀਕਾ ਭੇਜਿਆ ਸੀਗਾ ਇਹ ਇਲਾਜ ਦੇ ਲਈ। ਅਤੇ ਫਿਰ ਆਮ ਆਦਮੀ ਕਿਉਂ ਨਹੀਂ ਇਲਾਜ ਦੇ ਲਈ ਅਮਰੀਕਾ ਜਾ ਸਕਦਾ?
ਸੁਖਬੀਰ ਸਿੰਘ ਬਾਦਲ ਹੋਏ, ਪ੍ਰਕਾਸ਼ ਸਿੰਘ ਬਾਦਲ ਜਾਂ ਸੁਮੇਧ ਸੈਣੀ, ਇਲਜ਼ਾਮ ਬਹੁਤ ਲੋਕਾਂ ਦੇ ਉੱਤੇ ਲੱਗਦੇ ਆਏ ਨੇ, ਪਰ ਐਸਆਈਟੀ ਆਪਣਾ ਕੰਮ ਕਰ ਰਹੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਅਸਲ ਦੋਸ਼ੀ ਕੌਣ ਨੇ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਨੂੰ ਨੁਕਸਾਨਿਆ ਹੈ, ਪੰਜਾਬ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਪਹੁੰਚਾਇਆ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ ਕਿ ਆਖਿਰ ਪੰਜਾਬ ਦਾ ਅਸਲ ਗੁਨਾਹਗਾਰ ਕੌਣ ਹੈ, ਕਿਸ ਨੇ ਪੰਜਾਬ ਨੂੰ ਲਾਚਾਰ ਕੀਤਾ ਹੈ, ਉਸ ਪੰਜਾਬ ਨੂੰ ਜੋ ਪੂਰੇ ਭਾਰਤ ਦਾ ਢਿੱਡ ਪਾਲਦਾ ਸੀ ਤੇ ਅੱਜ ਉਸ ਪੰਜਾਬ ਦੇ ਉੱਤੇ ਕਰੋੜਾਂ ਰੁਪਏ ਦਾ ਕਰਜ਼ਾ ਹੈ, ਕਰਜ਼ੇ ਦੀ ਪੰਡ ਹੈ। ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।